ਕਚਹਿਰੀ ਪੁਲੀ ਦੇ ਕੋਲ ਨਾਕਾ ਲਾਇਆ, ਦੌਰਾਨ ਨਾਕਾਬੰਦੀ ਉਹਨਾਂ ਨੇ ਜਿਹੜੇ ਹੈਗੇ ਆ ਇਹ ਬਾਰਾਂ ਜਿਹੜੇ ਗੱਟੂ ਹੈਗੇ ਆ ਚਾਈਨਾ ਡੋਰ ਦੇ ਬਰਾਮਦ ਕੀਤੇ ਲੜਕਿਆਂ ਦੇ ਕੋਲ, ਤੇ ਜਿਹੜੇ ਲੜਕੇ ਆ ਉਹਨਾਂ ਦੇ ਖਿਲਾਫ ਜਿਹੜੀ ਆ ਹਸਬ ਜਾਬਤਾ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ। ਬੱਚਿਆਂ ਦੇ ਮਾਂ ਪਿਓ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜਿਹੜੀ ਚਾਈਨਾ ਡੋਰ ਦੇ ਨਾਲ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਹੈ। ਇਹਦੇ ਨਾਲ ਵੀ ਕਈ ਵਾਰੀ ਪਹਿਲਾਂ ਵੀ ਖਬਰਾਂ ਦੇ ਵਿੱਚ ਆਇਆ ਹੈਗਾ, ਥੋੜ੍ਹਾ ਜਿਹਾ ਇਹਨਾਂ ਨੂੰ ਪੇਰੈਂਟਸ ਨੂੰ ਇਹਦਾ ਧਿਆਨ ਦੇਣਾ ਚਾਹੀਦਾ ਹੈ।
ਥਾਣਾ ਤਿੰਨ ਦੀ ਪੁਲਿਸ ਪਾਰਟੀ ਟੀਮ ਨੇ ਨਾਕੇਬੰਦੀ ਦੇ ਦੌਰਾਨ ਬਾਰਾਂ ਚਾਈਨਾ ਡੋਰ ਦੇ ਗੱਟੂਆਂ ਸਮੇਤ ਬੱਚੇ ਕਾਬੂ ਕੀਤੇ ਨੇ। ਜਾਣਕਾਰੀ ਦਿੰਦੇ ਹੋਏ ਥਾਣਾ ਪ੍ਰਭਾਰੀ ਰਮੇਸ਼ ਕੁਮਾਰ ਨੇ ਦੱਸਿਆ ਕਿ ਮਾਨਯੋਗ ਏਸੀਪੀ ਨਾਰਥ ਦਮਨਵੀਰ ਸਿੰਘ ਦੇ ਆਦੇਸ਼ਾਂ ਤੇ ਇਹ ਕਾਰਵਾਈ ਕੀਤੀ ਗਈ ਹੈ ਅਤੇ ਰੋਜ਼ਾਨਾ ਦੇਰ ਸ਼ਾਮ ਨੂੰ ਨਾਕੇਬੰਦੀ ਦੌਰਾਨ ਅਲੱਗ-ਅਲੱਗ ਜਗ੍ਹਾ ਤੇ ਵੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਉਹਨਾਂ ਕੀ ਕਿਹਾ, ਤੁਸੀਂ ਵੀ ਸੁਣੋ।
ਹਾਂਜੀ ਸਰ, ਰਾਤੀ ਇੱਕ ਚਾਈਨਾ ਡੋਰ ਫੜੀ, ਉਹਦੇ ਬਾਰੇ ਜਾਣਕਾਰੀ ਦਿਓ।
ਕੱਲ੍ਹ ਜਿਹੜੀ ਸਤਨਾਮ ਸਿੰਘ ਐਸਆਈ ਆ, ਉਹਨਾਂ ਨੇ ਕਚਹਿਰੀ ਪੁਲੀ ਦੇ ਕੋਲ ਨਾਕਾ ਲਾਇਆ, ਦੌਰਾਨ ਨਾਕਾਬੰਦੀ ਉਹਨਾਂ ਨੇ ਜਿਹੜੇ ਹੈਗੇ ਆ ਇਹ ਬਾਰਾਂ ਜਿਹੜੇ ਗੱਟੂ ਹੈਗੇ ਆ ਚਾਈਨਾ ਡੋਰ ਦੇ ਬਰਾਮਦ ਕੀਤੇ ਆ ਲੜਕਿਆਂ ਦੇ ਕੋਲ, ਤੇ ਜਿਹੜੇ ਲੜਕੇ ਆ ਉਹਨਾਂ ਦੇ ਖਿਲਾਫ ਜਿਹੜੀ ਆ ਹਸਬ ਜਾਬਤਾ ਅਨੁਸਾਰ ਕਾਰਵਾਈ ਅਮਲ 'ਚ ਲਿਆਂਦੀ ਗਈ ਹੈ।
ਸਰ, ਜਿਵੇਂ ਕਿ ਟੈਨਾ ਚਾਈਨਾ ਡੋਰ ਮਾਰਕੀਟ ਦੇ ਵਿੱਚ ਬਹੁਤ ਵਿਕਰੀ ਹੈਗੀ ਹੈ, ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ?
ਇਹਦੇ ਸੰਬੰਧ 'ਚ ਅਸੀਂ ਇਹ ਜਿਹੜੇ ਬੱਚਿਆਂ ਦੇ ਮਾਂ ਪਿਓ ਇਹਨਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੀ ਚਾਈਨਾ ਡੋਰ ਦੇ ਨਾਲ ਕਿਸੇ ਦਾ ਵੀ ਕੋਈ ਨੁਕਸਾਨ ਹੋ ਸਕਦਾ ਹੈ। ਇਹਦੇ ਨਾਲ ਵੀ ਕਈ ਵਾਰੀ ਪਹਿਲਾਂ ਵੀ ਖਬਰਾਂ ਦੇ ਵਿੱਚ ਆਇਆ ਹੈਗਾ, ਥੋੜ੍ਹਾ ਜਿਹਾ ਇਹਨਾਂ ਨੂੰ ਪੇਰੈਂਟਸ ਨੂੰ ਇਹਦਾ ਧਿਆਨ ਦੇਣਾ ਚਾਹੀਦਾ ਹੈ, ਬੱਚਿਆਂ ਨੂੰ ਰੋਕਣਾ ਚਾਹੀਦਾ ਹੈ। ਮੇਰੀ ਅਪੀਲ ਆ ਵੀ ਬੱਚਿਆਂ ਨੂੰ ਜਿਹੜੀ ਚਾਈਨਾ ਡੋਰ ਆ ਇਹ ਤੋਂ ਬਿਲਕੁਲ ਮਨ੍ਹਾ ਕਰਨਾ ਚਾਹੀਦਾ ਬੱਚਿਆਂ ਨੂੰ, ਕੋਈ ਵੀ ਬੱਚਾ ਜਿਹੜਾ ਹੈ ਇਹਦੀ ਵਰਤੋਂ ਨਾ ਕਰੇ।
ਸਰ, ਜਿਵੇਂ ਕਿ ਤੁਹਾਡੇ ਵੱਲੋਂ ਕਈ ਵਾਰੀ ਦੁਕਾਨਾਂ 'ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈਗੀ ਹੈ, ਤੁਹਾਡੀ ਟੀਮਾਂ ਲੱਗੀਆਂ ਹੋਈਆਂ।
ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ, ਇਹਦੇ ਵਿੱਚ ਅਸੀਂ ਪਤਾ ਕਰ ਰਹੇ ਹਾਂ ਵੀ ਇਹ ਜਿਹੜੀ ਡੋਰ ਹੈ ਕਿੱਥੋਂ ਲੈ ਕੇ ਆਏ ਆ। ਜਿਹੜੇ ਬਾਕੀ ਬੰਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਦੇ ਖਿਲਾਫ ਕਾਨੂੰਨੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਵੇਂ ਕਿ ਦੁਕਾਨਦਾਰ ਵੀ ਚਾਈਨਾ ਡੋਰ ਵੇਚਦੇ, ਉਹਨਾਂ ਨੂੰ ਵਾਸਤੇ ਕੀ ਸਖਤ ਕਦਮ ਕੀਤੇ ਜਾ?
ਅਸੀਂ ਉਹ ਇਸ ਬਾਰੇ ਵੀ ਜਿਹੜੇ ਹੈਗੇ ਆ ਅਸੀਂ ਚੈੱਕ ਕਰਾਂਗੇ, ਜਿਨ੍ਹਾਂ ਦੇ ਕੋਲ ਚੈਨਾ ਡੋਰ ਮਿਲੇਗੀ ਉਹਦੇ ਖਿਲਾਫ ਐਕਸ਼ਨ ਲਿਆ ਜਾਏਗਾ।